श्री वाहे गुरु सोरठ महला तीजा जियो तुदनो सदा प्यारे प्ये काट अंतर है ससा। एक पाला खिन विसर है तू स्वामी जाण ਵਾਰਸ ਪਚਾਸਾ ਹਮਾ ਮੂੜਾ ਮਗਦ ਸਦਾ ਸੇ ਪਾਏ ਘੁਰ ਕ ਸਬਦ ਪ੍ਰਗਾਸਾ ਰਜਿਓ ਤਦਨ ਸਦਾ ਸਲਾਹੀ ਪਿਆਰੇ ਜਚਰ ਕਟ ਅੰਤਰ ਹ ਸਸ ਕਪਾਲਖੇਨ ਵੇਸ ਰਹਾ ਤੋ ਸੁਆਮੀ ਜਾਣ ਬਰਸ 50

ਅਰ ਜੀਉ ਤੁਧ ਬਿਟਹਾ ਵਾਰਿਆ ਸਦਹੀ ਤੇਰੇ ਨਾਮ ਧਿਟਹਾ ਬਲ ਜਾਈ ਰਹਾ ਹਮ ਸ਼ਾਬਦ ਮੋਏ ਸ਼ਾਬਦ ਮਾਰ ਜੀ ਵਾਲੇ ਭਾਈ सबदे मुकत पाई सबे मन तन निर्मल हो हर वसया मन आई शब गुरदाता जित मन राता ਹਰ ਰਸ ਆ ਰਿਹਾ ਸਮਾਈ ਸ਼ਬਦ ਨਾ ਜਾਣ ਹੈ ਸੇ ਅੰਨੇ ਭੋੜੇ ਸੇ ਕਿਤੇ ਆਏ ਸੰਸਾਰਾ ਹਰ ਰਸ ਨਾ ਪਾਇਆ ਬਿਰਥਾ ਜਨਮ ਅਗਵਾਇਆ ਜਮ ਹੈ ਵਾਰ ਵਾਰ ਬਿਸਟਾ ਕੇ ਕੀੜੇ ਬਿਸਟਾ ਮਹ ਸਮਾਣੇ ਮਾਨਮੁਖ ਮੁਗਦ ਗੁਬਾਰਾ ਆਤੇ ਕਰ ਵੇਖੇ ਮਾਰਗ ਲਾਏ ਭਾਈ तेस बिना आवर न कोई जो लिखिया सो कोए नेट पाई करे सो हुई नानक नाम वसया मने अंतर पाई दूजा कोर वेख मारगलाए पाई इस बिना अवर न कोई जो तुर लिखे आ सो कोए नाम पाई करता करे सो हुई नानक नाम वसया मन अंतर पाई अवर न दूजा कोई ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ